ਬਹੁਤ ਮਾੜੇ ਹਾਲਾਤ ਹੈ। ਸਰਕਾਰੀ ਪ੍ਰਾਪਰਟੀ ਦਾ ਇਹ ਹਾਲ ਹੈ ਤੇ ਆਮ ਬੰਦੇ ਦਾ ਕੀ ਹੋਊਗਾ? ਯਾਰ, ਉਹ ਜਿੱਦਣ ਦੀ ਬਰਸਾਤ ਚਾਲੂ ਹੋਈ, ਉਦੋਂ ਦਾ ਹੀ ਇਹ ਹਾਲ ਹੈ।
ਕਿੰਨੇ ਚਿਰ ਤੋਂ ਇਦਾਂ ਦੇਖ ਰਹੇ ਹੋ ਜਾਂ ਕੀ ਮੰਗ ਕਰਦੇ ਹੋ?
ਇਹਦੀ ਸਫਾਈ ਹੋਣੀ ਚਾਹੀਦੀ ਹੈ, ਵਧੀਆ ਨਿਕਾਸ ਹੋਣਾ ਚਾਹੀਦਾ ਪਾਣੀ ਦਾ। ਤੇ ਮੱਛਰ ਮੁੜ ਕੇ ਡੇਂਗੂ ਬਿਮਾਰੀਆਂ ਚਾਲੂ ਹੋਣੀਆਂ।
ਸਥਿਤੀ ਤੇ ਐਤਕੀ ਬੜੀ ਖਰਾਬ ਹੋਈ ਹੈ। ਵੈਸੇ ਤਾਂ ਬਰਸਾਤਾਂ ਵੀ ਬਹੁਤ ਜ਼ਿਆਦਾ ਨੇ ਤੇ ਕਾਫੀ ਵਾਰੀ ਅੱਗੇ ਵੀ ਪ੍ਰੋਬਲਮ ਆਈਆਂ ਨੇ ਛੋਟੀਆਂ ਮੋਟੀਆਂ, ਪਰ ਜਿੰਨੀ ਐਤਕੀ ਪ੍ਰੋਬਲਮ ਆਈ ਹੈ ਸਿਵਲ ਹਸਪੀਟਲ 'ਚ, ਕਦੀ ਇਦਾਂ ਦੀ ਆਈ ਨਹੀਂ ਕਦੀ ਵੀ। ਪਿਛਲੇ ਲੰਬੇ ਸਮੇਂ ਤੋਂ ਪਾਣੀ ਸੇਮ ਦਾ ਸੇਮ ਹੀ ਦੇਖਿਆ ਜਾਂਦਾ ਹੈ। ਜਿਹੜੇ ਲੋਕਾਂ ਨੂੰ ਡੇਲੀ ਸੇਵਾਵਾਂ ਚਾਹੀਦੀਆਂ ਨੇ, ਕੋਈ ਸਿੱਕ ਹੈ, ਕੋਈ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਉਂਕਿ ਇੱਥੇ ਓਪੀਡੀ ਬਹੁਤ ਅੱਛੀ ਅੱਛੇ ਬੜਾ ਰਸ਼ ਰਹਿੰਦਾ ਸਾਰਾ ਦਿਨ ਹਸਪੀਟਲ 'ਚ, ਤੇ ਹੁਣ ਕੋਈ ਐਂਟਰ ਹੀ ਨਹੀਂ ਹੋ ਸਕਦਾ, ਬੜਾ ਇਹਦੇ ਕਰਕੇ ਪ੍ਰੋਬਲਮ ਆਈ ਹੋਈ ਹੈ।
ਜਿਵੇਂ ਕਿ ਦੱਸਿਆ ਜਾ ਰਿਹਾ ਕਿ ਹਸਪੀਟਲ ਦੇ ਅੰਦਰ ਵੀ ਪਾਣੀ ਦਾ ਬੈੱਡ, ਸਮਾਨ ਕਾਫੀ ਨੁਕਸਾਨਿਆ ਗਿਆ, ਉਹਦੇ ਬਾਰੇ ਕੀ ਮੰਗ ਕਰਦੇ ਹੋ?
ਜੀ ਜੀ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲ, ਸਮਝ ਨਹੀਂ ਲੱਗਦੀ ਵੀ ਸਰਕਾਰ ਹੈ ਕਿੱਥੇ ਵੀ, ਕਿ ਕਿੰਨੇ ਦਿਨ ਇਹ ਪ੍ਰੋਬਲਮ ਅੱਜ ਦੀ ਨਹੀਂ ਹੈਗੀ, ਬਹੁਤ ਲੰਬੇ ਸਮੇਂ ਤੋਂ ਇਹ ਪ੍ਰੋਬਲਮ ਆਈ ਹੈ, ਪਰ ਪਾਣੀ ਸਟਿਲ ਉਦਾਂ ਦਾ ਉਦਾਂ ਹੀ ਖੜਾ ਹੋਇਆ। ਉਸ ਤੋਂ ਬਾਅਦ ਵੀ ਕੋਈ ਇਹਦਾ ਕਦੇ ਕਿਸੇ ਹੋਰ ਸਾਈਡ ਤੇ ਕੱਢਣ ਦੀ ਵੀ ਦੁਬਾਰਾ ਕਦੀ ਕੋਸ਼ਿਸ਼ ਨਹੀਂ ਜ਼ਿਆਦਾ ਕੀਤੀ ਗਈ।
ਹਸਪੀਟਲ ਕਿੰਨਾ ਕੁ ਨੀਵਾਂ ਹੁੰਦਾ ਹੈ ਸੜਕ ਤੋਂ?
ਬਹੁਤਾ ਨਹੀਂ ਤਾਂ ਨਹੀਂ, ਰੈਗੂਲਰ ਦਿਨਾਂ 'ਚ ਤਾਂ ਠੀਕ ਹੀ ਹੁੰਦਾ। ਬਹੁਤ ਲੰਬੇ ਸਮੇਂ ਬਾਅਦ ਦੇਖਿਆ ਕਿ ਇੱਥੇ ਬਾਰਿਸ਼ ਦਾ ਪਾਣੀ ਆਇਆ, ਨਹੀਂ ਤਾਂ ਰੈਗੂਲਰ ਪਾਣੀ ਥੋੜਾ ਬਹੁਤਾ ਨਿਕਲ ਜਾਂਦਾ ਸਾਈਡ ਤੇ ਜਾਂ ਕਿਤੇ, ਅਹ, ਕਿਉਂਕਿ ਅੰਦਰ ਹੀ ਬਹੁਤ ਵੱਡੀ ਗਰਾਊਂਡ ਹੈ ਦੀ, ਲਗਭਗ ਅੱਠ ਦਸ ਏਕੜ ਤੇ ਪਾਣੀ ਸਿੱਧਾ ਚਲੇ ਜਾਂਦਾ ਹੈ।
ਤੁਸੀਂ ਬਤੌਰ ਐਮਸੀ ਔਰ ਲੱਗਦਾ ਨਹੀਂ ਕਿ ਤੁਹਾਡੀ ਵਿਰੋਧੀ ਧਿਰ ਨਗਰ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਹਸਪੀਟਲ ਦੀ ਸਾਫ਼ ਸਫਾਈ ਕਹਿ ਲਈ ਜਾਂ ਪਾਣੀ ਦਾ ਨਿਕਾਸ ਨਹੀਂ ਹੈ?
ਦੇਖੋ ਜੀ, ਨਗਰ ਪੰਚਾਇਤ ਕੋਲ ਕੋਈ ਸੋਰਸ ਹੀ ਨਹੀਂ ਹੈਗੀ। ਇੱਕ ਜੈਟਿੰਗ ਮਸ਼ੀਨ ਹੈਗੀ, ਉਹ ਵੀ ਸ਼ਾਇਦ ਪੂਰਾ ਵਰਕ ਨਹੀਂ ਕਰਦੀ, ਵੀ ਖਰਾਬ ਹੈ। ਹੋਰ ਹੈ ਪਾਣੀ ਕੱਢਣ ਦਾ ਨਗਰ ਪੰਚਾਇਤਾਂ ਕੋਲ ਵੀ ਬਾਹਲਾ ਕੋਈ ਸੋਰਸ ਨਹੀਂ, ਨਾ ਕੋਈ ਬਾਹਲਾ ਲੇਬਰ ਹੈ। ਉਹ ਤਾਂ ਆਪ ਆਪਣੇ ਉਹਨਾਂ ਕੋਲ ਰੈਗੂਲਰ ਆਪਣੇ ਕੰਮ ਨਹੀਂ ਹੁੰਦੇ ਵੀ, ਤੇ ਆ ਇਹਦਾ ਕੀ ਕੰਮ ਕਰਨਾ ਉਹਨਾਂ ਹਸਪੀਟਲ।
ਅਹ ਜਿਹੜਾ ਹਸਪਤਾਲ ਪਾਣੀ ਇਕੱਠਾ ਹੋਇਆ, ਇਹ ਬੇਸਿਕਲੀ ਸੀਵਰੇਜ ਬਲੌਕੇਜ ਕਾਰਨ ਹੋ ਰਿਹਾ। ਇਸ ਦੇ ਨਾਲ ਸੀਵਰੇਜ ਬੋਰਡ ਅ, ਨਗਰ ਪੰਚਾਇਤ ਨਾਲ ਅਸੀਂ ਸੰਪਰਕ ਸਾਧਿਆ ਹੋਇਆ ਹੈ ਕਿ ਸੀਵਰੇਜ ਬਲੌਕ ਜਿੰਨ ਚਿਰ ਨਹੀਂ ਹੋ ਰਿਹਾ ਕਲੀਅਰ, ਉਨੇ ਚਿਰ ਸੀ ਦਾ ਪਾਣੀ, ਕਿਉਂਕਿ ਹਸਪਤਾਲ ਦੀ ਜਿਹੜੀ ਬਿਲਡਿੰਗ ਹੈ ਉਹ ਛੇ ਤੋਂ ਸੱਤ ਫੁੱਟ ਨੀਵੀਂ ਹੈ। ਇਸ ਦੇ ਬਾਰੇ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਬਿਲਡਿੰਗ ਦਾ ਜਿਹੜੀ ਹੈ ਨਵੀਂ ਦੀ ਕੰਸਟਰਕਸ਼ਨ ਲਈ ਪ੍ਰਪੋਜ਼ਲ ਕਿਹਾ ਹੋਇਆ।
ਜਿਹੜਾ ਸਮਾਨ ਵਗੈਰਾ ਜਾਂ ਦਵਾਈਆਂ ਵਗੈਰਾ ਜਾਂ ਕੋਈ ਮੈਡੀਕਲ ਜਾਂ ਕੋਈ ਚੀਜ਼ ਹੈਗੀ, ਉਹਨਾਂ ਨੂੰ ਨੁਕਸਾਨ ਵਗੈਰਾ ਹੋਇਆ ਪਾਣੀ ਦਾ?
ਅਹ ਦੇਖੋ ਜੀ, ਜਿਹੜੀ ਤੇ ਮੈਡੀਸਨ ਸੀ, ਜਿੰਨੀ ਪੇਸ਼ੈਂਟ ਦੀ ਫੈਸਿਲਿਟੀ ਦੀ ਜ਼ਰੂਰਤ ਸੀ, ਅਸੀਂ ਖੁਦ ਪਾਣੀ ਦੇ ਵਿੱਚ ਜਾ ਕੇ ਸਟਾਫ ਨੇ ਮੈਡੀਸਨ ਕੱਢ ਲਈ ਹੈ। ਅਸੀਂ ਓਪੀਡੀ ਲਗਾਤਾਰ ਦੇਖ ਰਹੇ ਹਾਂ ਜੀ, ਐਮਰਜੈਂਸੀ ਸਰਵਿਸ ਦੇ ਰਹੇ ਹਾਂ ਜੀ। ਜਿਹੜਾ ਰਿਕਾਰਡ ਸਮਾਨ ਹੈ ਥੋੜ੍ਹਾ ਬਹੁਤਾ, ਉਹਦੇ ਲਈ ਪਾਣੀ ਥੋੜ੍ਹਾ ਘਟਦਾ, ਉਸ ਤੋਂ ਬਾਅਦ ਹੀ ਸਮਾਨ ਕੱਢਿਆ ਜਾ ਸਕਦਾ।
ਕੀ ਹਾਲਾਤ ਆ ਹਸਪੀਟਲ ਦੇ ਤੇ ਕੀ ਸਮੱਸਿਆ ਆ ਰਹੀ, ਕਿੰਨੇ ਸਮੇਂ ਤੋਂ ਇੱਥੇ ਪਾਣੀ?
ਤਕਰੀਬਨ ਇੱਕ ਮਹੀਨਾ ਹੋ ਗਿਆ ਹਸਪੀਟਲ ਦਾ, ਹਾਲਾਤ ਇਦਾਂ ਦੇ ਨੇ। ਆਪਾਂ ਸ- ਕਹਿ ਦਿੰਦੇ ਹਾਂ ਸਰਕਾਰਾਂ ਕੁਝ ਵੀ ਹੈ, ਜਿੱਥੇ ਸਾਡੇ ਲੋਕ ਗਰੀਬ ਲੋਕਾਂ ਨੇ ਦਵਾਈ ਮੈਡੀਸਨ ਲੈਣੀ ਹੈ, ਕੁਝ ਵੀ ਲੈਣਾ ਹੈ, ਤੇ ਉਹਨਾਂ ਦੇ ਵਾਸਤੇ ਪਰੇ ਹੈ ਹੀ ਨਹੀਂ। ਦੇਖੋ ਹਾਲਾਤ ਵੇਖੋ ਕੀ ਬਣੇ ਨੇ। ਡਾਕਟਰ ਸਾਹਿਬ ਵੀ ਕੀ ਕਰਨ, ਬਿਮਾਰੀ ਉਹਨਾਂ ਨੂੰ ਵੀ ਲੱਗਦੀ ਪਈ। ਨਿਰੀ ਮੁਸ਼ਕ, ਬਿਮਾਰੀ, ਮੱਛਰ, ਕੀੜਾ, ਸੱਪ, ਕੀੜਾ ਤੇ ਪਾਣੀ ਨਾਲ ਹਾਲਾਤ ਮਾੜੇ ਨੇ। ਇੰਨਾ ਕੁ ਕੰਮ ਖਰਾਬ ਹੋ ਗਿਆ, ਇੱਕ ਮਹੀਨਾ ਹੋ ਗਿਆ, ਪਾਣੀ ਦੀ ਕਰਾਸ ਹੈ ਹੀ ਨਹੀਂ ਕਿਤੇ ਵੀ।
ਜਿਹੜੇ ਕਮਰੇ ਹੈਗੇ ਜਾਂ ਪੇਸ਼ੈਂਟ ਦੇ ਰੂਮ ਹੈਗੇ ਜਾਂ ਡਾਕਟਰ ਹੈਗੇ, ਉੱਥੇ ਦੇ ਕੀ ਹਾਲਾਤ ਹੈ?
ਉੱਥੇ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਸਰ।
ਉਹਦਾ ਕੀ ਕਾਰਨ ਹੈ?
ਪਾਣੀ ਨੇ ਸਰ, ਜਿਹੜਾ ਵੀ ਬਟਨ ਨੂੰ ਹੱਥ ਲਾ ਦੋ ਕਰੰਟ ਪੈਂਦਾ ਹੈ।
ਬਾਹਰ ਨਾਲੋਂ ਹਸਪੀਟਲ ਅੰਦਰ ਉੱਚਾ ਜਾਂ ਨਹੀਂ?
ਨੀਵਾਂ ਜੀ।
ਨੀਵਾਂ ਜੀ।
ਪਰਲੀ ਸਾਈਡ ਉੱਚੀ ਹੈ, ਆਹ ਸਾਰੀ ਸਾਈਡ ਸਾਰੀ ਨੀਵੀਂ, ਸਾਰੀ ਡੁੱਬੀ ਪਈ ਹੈ। ਤਕਰੀਬਨ ਇੰਨਾ ਇੰਨਾ ਪਾਣੀ ਅੰਦਰਾਂ 'ਚ। ਜਿਹੜਾ ਉਹਨਾਂ ਦਾ ਸਮਾਨ ਸੀ ਸਾਰਾ ਡੁੱਬ ਕੇ ਖਰਾਬ ਹੋ ਗਿਆ। ਅਸੀਂ ਵੀ ਇੱਥੇ ਚਲੋ ਮੈਡੀਸਨ ਲੈਣ ਆਉਂਦੇ ਹਾਂ, ਦਵਾਈ ਆਪਣੇ ਘਰ ਦੇ ਬੱਚਿਆਂ ਦੀ ਲੈਣ ਆਉਂਦੇ ਹਾਂ। ਜਦੋਂ ਇਹਨਾਂ ਦੇ ਹਾਲਾਤ ਦੇਖਦੇ, ਉਹ ਵੀ ਕੀ ਕਰਨ ਡਾਕਟਰ ਸਾਹਿਬ? ਉਹ ਵਿਚਾਰੇ ਰੋਂਦੇ ਨੇ, ਕਦੀ ਕਿਸੇ ਨੂੰ ਪੈਸੇ ਦਿੰਦੇ ਨੇ, ਆਪਣੇ ਕੋਲ ਆਪਣੇ ਕੋਲ ਪੈਸਾ ਦੇ ਦੇ ਕੇ ਉਹ ਵਿਚਾਰੇ ਕੰਮ ਕਰਾਉਂਦੇ ਪਏ ਨੇ। ਸਰਕਾਰਾਂ ਦਾ ਤੇ ਫਰਜ਼ ਨਹੀਂ ਆ।
ਕਰ ਦਿੱਤਾ ਮਾੜਾ ਦੇ ਹਾਲਾਤ ਬਣੇ।
ਬਹੁਤ ਮਾੜੇ ਹਾਲਾਤ ਹੈ ਸਰ। ਇਹ ਤੇ ਵੇਖੋ ਜੀ, ਚਾਰ ਚਾਰ ਪੰਜ ਪੰਜ ਪਾਣੀ ਖੜਾ ਪੰਜ ਫੁੱਟ, ਠੀਕ ਨੇ? ਅੱਜ ਜਿੱਥੇ ਨੀਵੀਆਂ ਥਾਵਾਂ ਉੱਥੇ ਦੇ ਹਿਸਾਬ ਨਾਲ ਮੇਰੇ ਗਲ ਗਲ ਪਾਣੀ ਆਂਦਾ ਹੋਣਾ। ਇੱਥੇ ਹਸਪੀਟਲ ਦੇ ਅੰਦਰ ਮਹਾਰਾਜ ਇੰਨਾ ਪਾਣੀ ਖੜਾ ਹੈ ਤੇ ਡਾਕਟਰ ਕੀ ਕਰ ਸਕਦੇ ਆ? ਡਾਕਟਰ ਵੀ ਆਪਣੇ ਕੱਪੜੇ ਲਾਹ ਕੇ ਤੇ ਜਾ ਕੇ ਅੰਦਰੋਂ ਦਵਾਈਆਂ ਲੈ ਕੇ ਆਉਂਦੇ ਆ। ਜੋ ਬੈਂਚ ਟੇਬਲ ਸਾਰੇ ਹੀ ਡੁੱਬੇ ਹੋਏ ਨੇ। ਉਹ ਚੇਅਰ ਪਈ ਹੈ, ਉਹ ਵੀ ਮਹਾਰਾਜ ਸਾਰੀ ਡੁੱਬੀ ਹੋਈ ਹੈ। ਉੱਥੇ ਆਣ ਕੇ ਕੌਣ ਬੈਠੇਗਾ?
ਕਿੰਨੇ ਦਿਨਾਂ ਤੋਂ ਏਦਾਂ ਪਾਣੀ ਹੈ?
ਇਹ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣੇ ਆ, ਬਾਰਿਸ਼ਾਂ ਦਾ ਕਰਕੇ ਨਾ ਪਾਣੀ ਬਹੁਤ ਆ ਰਿਹਾ। ਠੀਕ ਨੇ?
ਔਰ ਕੀ ਮੰਗ ਕਰਦੇ ਹੋ, ਕਿਹੋ ਜਿਹੀ ਪਰੇਸ਼ਾਨੀ ਆਉਂਦੀ ਆ?
ਮਹਾਰਾਜ ਅਸੀਂ ਤੇ ਸਰਕਾਰ ਅੱਗੇ ਇਹੋ ਹੀ ਬੇਨਤੀ ਕਰਾਂਗੇ ਕਿ ਹਾਂ ਵੀ ਕੁਛ ਦੇਖੋ ਆਣ ਕੇ, ਕੁਛ ਸੋਚੋ ਇਸ ਚੀਜ਼ ਦਾ। ਨਹੀਂ ਕੋਈ ਪੇਸ਼ੈਂਟ ਆ ਰਿਹਾ, ਕੋਈ ਦਵਾਈ ਲੈਣ ਆ ਰਿਹਾ, ਉਹ ਕੀ ਲਏਗਾ ਦਵਾਈ ਇੱਥੋਂ? ਕਿੱਦਾਂ ਦੇਣਗੇ ਡਾਕਟਰ ਵੀ ਦਵਾਈ?
ਬਹੁਤ ਮਾੜੇ ਹਾਲਾਤ ਹੈ। ਸਰਕਾਰੀ ਪ੍ਰਾਪਰਟੀ ਦਾ ਇਹ ਹਾਲ ਹੈ ਤੇ ਆਮ ਬੰਦੇ ਦਾ ਕੀ ਹੋਊਗਾ? ਇਹ ਉਹ ਜਿੱਦਣ ਦੀ ਬਰਸਾਤ ਚਾਲੂ ਹੋਈ, ਉਦੋਂ ਦਾ ਹੀ ਇਹ ਹਾਲ ਹੈ।
ਕਿੰਨੇ ਚਿਰ ਤੋਂ ਇਦਾਂ ਦੇਖ ਰਹੇ ਹੋ ਜਾਂ? ਕੀ ਮੰਗ ਕਰਦੇ ਹੋ?
ਇਹਦੀ ਸਫਾਈ ਹੋਣੀ ਚਾਹੀਦੀ ਹੈ, ਵਧੀਆ ਨਿਕਾਸ ਹੋਣਾ ਚਾਹੀਦਾ ਪਾਣੀ ਦਾ। ਤੇ ਮੱਛਰ ਮੁੜ ਕੇ ਡੇਂਗੂ ਬਿਮਾਰੀਆਂ ਚਾਲੂ ਹੋਣੀਆਂ।
ਸਥਿਤੀ ਤੇ ਐਤਕੀ ਬੜੀ ਖਰਾਬ ਹੋਈ ਹੈ। ਵੈਸੇ ਤਾਂ ਬਰਸਾਤਾਂ ਵੀ ਬਹੁਤ ਜ਼ਿਆਦਾ ਨੇ ਤੇ ਕਾਫੀ ਵਾਰੀ ਅੱਗੇ ਵੀ ਪ੍ਰੋਬਲਮ ਆਈਆਂ ਨੇ ਛੋਟੀਆਂ ਮੋਟੀਆਂ, ਪਰ ਜਿੰਨੀ ਐਤਕੀ ਪ੍ਰੋਬਲਮ ਆਈ ਹੈ ਸਿਵਲ ਹਸਪੀਟਲ 'ਚ ਕਦੀ ਇਦਾਂ ਦੀ ਆਈ ਨਹੀਂ ਕਦੀ ਵੀ। ਪਿਛਲੇ ਲੰਬੇ ਸਮੇਂ ਤੋਂ ਪਾਣੀ ਸੇਮ ਦਾ ਸੇਮ ਹੀ ਦੇਖਿਆ ਜਾਂਦਾ ਹੈ। ਜਿਹੜੇ ਲੋਕਾਂ ਨੂੰ ਡੇਲੀ ਸੇਵਾਵਾਂ ਚਾਹੀਦੀਆਂ ਨੇ, ਕੋਈ ਸਿੱਕ ਹੈ, ਕੋਈ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਉਂਕਿ ਇੱਥੇ ਓਪੀਡੀ ਬਹੁਤ ਅੱਛੀ ਸੀ, ਅੱਛੇ ਬੜਾ ਰਸ਼ ਰਹਿੰਦਾ ਸਾਰਾ ਦਿਨ ਹਸਪੀਟਲ 'ਚ, ਤੇ ਹੁਣ ਕੋਈ ਐਂਟਰ ਹੀ ਨਹੀਂ ਹੋ ਸਕਦਾ, ਬੜਾ ਇਹਦੇ ਕਰਕੇ ਪ੍ਰੋਬਲਮ ਆਈ ਹੋਈ ਹੈ।
ਜਿਵੇਂ ਕਿ ਦੱਸਿਆ ਜਾ ਰਿਹਾ ਕਿ ਹਸਪੀਟਲ ਦੇ ਅੰਦਰ ਵੀ ਪਾਣੀ ਦਾ ਬੈੱਡ, ਸਮਾਨ ਕਾਫੀ ਨੁਕਸਾਨਿਆ ਗਿਆ, ਉਹਦੇ ਬਾਰੇ ਕੀ ਮੰਗ ਕਰਦੇ ਹੋ?
ਜੀ ਜੀ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲ, ਸਮਝ ਨਹੀਂ ਲੱਗਦੀ ਵੀ ਸਰਕਾਰ ਹੈ ਕਿੱਥੇ ਵੇ ਕਿ ਕਿੰਨੇ ਦਿਨ ਇਹ ਪ੍ਰੋਬਲਮ ਅੱਜ ਦੀ ਨਹੀਂ ਹੈਗੀ, ਬਹੁਤ ਲੰਬੇ ਸਮੇਂ ਤੋਂ ਇਹ ਪ੍ਰੋਬਲਮ ਆਈ ਹੈ, ਪਰ ਪਾਣੀ ਸਟਿਲ ਉਦਾਂ ਦਾ ਉਦਾਂ ਹੀ ਖੜਾ ਹੋਇਆ। ਉਸ ਤੋਂ ਬਾਅਦ ਵੀ ਕੋਈ ਇਹਦਾ ਕਦੇ ਕਿਸੇ ਹੋਰ ਸਾਈਡ ਤੇ ਕੱਢਣ ਦੀ ਵੀ ਦੁਬਾਰਾ ਕਦੀ ਕੋਸ਼ਿਸ਼ ਨਹੀਂ ਜ਼ਿਆਦਾ ਕੀਤੀ ਗਈ।
ਹਸਪਤਾਲ ਕਿੰਨਾ ਕੁ ਨੀਵਾਂ ਹੁੰਦਾ ਹੈ ਸੜਕ ਤੋਂ?
ਬਹੁਤਾ ਨਹੀਂ ਤਾਂ ਨਹੀਂ, ਰੈਗੂਲਰ ਦਿਨਾਂ 'ਚ ਤਾਂ ਠੀਕ ਹੀ ਹੁੰਦਾ। ਬਹੁਤ ਲੰਬੇ ਸਮੇਂ ਬਾਅਦ ਦੇਖਿਆ ਕਿ ਇੱਥੇ ਬਾਰਿਸ਼ ਦਾ ਪਾਣੀ ਆਇਆ, ਨਹੀਂ ਤਾਂ ਰੈਗੂਲਰ ਪਾਣੀ ਥੋੜਾ ਬਹੁਤਾ ਨਿਕਲ ਜਾਂਦਾ ਸਾਈਡ ਤੇ ਜਾਂ ਕਿਤੇ, ਅਹ, ਕਿਉਂਕਿ ਅੰਦਰ ਹੀ ਬਹੁਤ ਵੱਡੀ ਗਰਾਊਂਡ ਹੈ ਦੀ, ਲਗਭਗ ਅੱਠ ਦਸ ਏਕੜ ਤੇ ਪਾਣੀ ਸਿੱਧਾ ਚਲੇ ਜਾਂਦਾ ਹੈ।
ਤੁਸੀਂ ਬਤੌਰ ਐਮਸੀ ਔਰ ਲੱਗਦਾ ਨਹੀਂ ਕਿ ਤੁਹਾਡੀ ਵਿਰੋਧੀ ਧਿਰ ਨਗਰ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਹਸਪੀਟਲ ਦੀ ਸਾਫ਼ ਸਫਾਈ ਕਹਿ ਲਈਏ ਜਾਂ ਪਾਣੀ ਦਾ ਨਿਕਾਸ ਨਹੀਂ ਹੈ?
ਦੇਖੋ ਜੀ, ਨਗਰ ਪੰਚਾਇਤ ਕੋਲ ਕੋਈ ਸੋਰਸ ਹੀ ਨਹੀਂ ਹੈਗੀ। ਇੱਕ ਜੈਟਿੰਗ ਮਸ਼ੀਨ ਹੈਗੀ, ਉਹ ਵੀ ਸ਼ਾਇਦ ਪੂਰਾ ਵਰਕ ਨਹੀਂ ਕਰਦੀ, ਵੀ ਖਰਾਬ ਹੈ। ਹੋਰ ਹੈ ਪਾਣੀ ਕੱਢਣ ਦਾ ਨਗਰ ਪੰਚਾਇਤਾਂ ਕੋਲ ਵੀ ਬਾਹਲਾ ਕੋਈ ਸੋਰਸ ਨਹੀਂ, ਨਾ ਕੋਈ ਬਾਹਲਾ ਲੇਬਰ ਹੈ। ਉਹ ਤਾਂ ਆਪ ਆਪਣੇ ਉਹਨਾਂ ਕੋਲ ਰੈਗੂਲਰ ਆਪਣੇ ਕੰਮ ਨਹੀਂ ਹੁੰਦੇ ਵੀ, ਤੇ ਆ ਇਹਦਾ ਕੀ ਕੰਮ ਕਰਨਾ ਉਹਨਾਂ ਹਸਪਤਾਲ।
ਅਹ ਜਿਹੜਾ ਹਸਪਤਾਲ ਪਾਣੀ ਇਕੱਠਾ ਹੋਇਆ, ਇਹ ਬੇਸਿਕਲੀ ਸੀਵਰੇਜ ਬਲੌਕੇਜ ਕਾਰਨ ਹੋ ਰਿਹਾ। ਇਸ ਦੇ ਨਾਲ ਸੀਵਰੇਜ ਬੋਰਡ ਨਗਰ ਪੰਚਾਇਤ ਨਾਲ ਅਸੀਂ ਸੰਪਰਕ ਸਾਧਿਆ ਹੋਇਆ ਹੈ ਕਿ ਸੀਵਰੇਜ ਬਲੌਕ ਜਿੰਨ ਚਿਰ ਨਹੀਂ ਹੋ ਰਿਹਾ ਕਲੀਅਰ, ਉਨੇ ਚਿਰ ਸੀ ਦਾ ਪਾਣੀ, ਕਿਉਂਕਿ ਹਸਪਤਾਲ ਦੀ ਜਿਹੜੀ ਬਿਲਡਿੰਗ ਹੈ ਉਹ ਛੇ ਤੋਂ ਸੱਤ ਫੁੱਟ ਨੀਵੀਂ ਹੈ। ਇਸ ਦੇ ਬਾਰੇ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਬਿਲਡਿੰਗ ਦਾ ਜਿਹੜੀ ਹੈ ਨਵੀਂ ਦੀ ਕੰਸਟਰਕਸ਼ਨ ਲਈ ਪ੍ਰਪੋਜ਼ਲ ਕਿਹਾ ਹੋਇਆ।
ਜਿਹੜਾ ਸਮਾਨ ਵਗੈਰਾ ਜਾਂ ਦਵਾਈਆਂ ਵਗੈਰਾ ਜਾਂ ਕੋਈ ਮੈਡੀਕਲ ਜਾਂ ਕੋਈ ਚੀਜ਼ ਹੈਗੀ, ਉਹਨਾਂ ਨੂੰ ਨੁਕਸਾਨ ਵਗੈਰਾ ਹੋਇਆ ਪਾਣੀ ਦਾ?
ਅਹ ਦੇਖੋ ਜੀ, ਜਿਹੜੀ ਤੇ ਮੈਡੀਸਨ ਸੀ, ਜਿੰਨੀ ਪੇਸ਼ੈਂਟ ਦੀ ਫੈਸਿਲਿਟੀ ਦੀ ਜ਼ਰੂਰਤ ਸੀ, ਅਸੀਂ ਖੁਦ ਪਾਣੀ ਦੇ ਵਿੱਚ ਜਾ ਕੇ ਸਟਾਫ ਨੇ ਮੈਡੀਸਨ ਕੱਢ ਲਈ ਹੈ। ਅਸੀਂ ਓਪੀਡੀ ਲਗਾਤਾਰ ਦੇਖ ਰਹੇ ਹਾਂ ਜੀ, ਐਮਰਜੈਂਸੀ ਸਰਵਿਸ ਦੇ ਰਹੇ ਹਾਂ ਜੀ। ਜਿਹੜਾ ਰਿਕਾਰਡ ਸਮਾਨ ਹੈ ਥੋੜਾ ਬਹੁਤਾ, ਉਹਦੇ ਲਈ ਪਾਣੀ ਥੋੜਾ ਘਟਦਾ, ਉਸ ਤੋਂ ਬਾਅਦ ਹੀ ਸਮਾਨ ਕੱਢਿਆ ਜਾ ਸਕਦਾ।
ਕੀ ਹਾਲਾਤ ਆ ਹਸਪੀਟਲ ਦੇ ਤੇ ਕੀ ਸਮੱਸਿਆ ਆ ਰਹੀ, ਕਿੰਨੇ ਸਮੇਂ ਤੋਂ ਇੱਥੇ ਪਾਣੀ?
ਤਕਰੀਬਨ ਇੱਕ ਮਹੀਨਾ ਹੋ ਗਿਆ ਹਸਪੀਟਲ ਦਾ ਹਾਲਾਤ ਇਦਾਂ ਦੇ ਨੇ। ਆਪਾਂ ਸ- ਕਹਿ ਦਿੰਦੇ ਹਾਂ ਸਰਕਾਰਾਂ ਕੁਝ ਵੀ ਹੈ, ਜਿੱਥੇ ਸਾਡੇ ਲੋਕ ਗਰੀਬ ਲੋਕਾਂ ਨੇ ਦਵਾਈ ਮੈਡੀਸਨ ਲੈਣੀ ਹੈ, ਕੁਝ ਵੀ ਲੈਣਾ ਹੈ, ਤੇ ਉਹਨਾਂ ਦੇ ਵਾਸਤੇ ਪਰੇ ਹੈ ਹੀ ਨਹੀਂ। ਦੇਖੋ ਹਾਲਾਤ ਵੇਖੋ ਕੀ ਬਣੇ ਨੇ। ਡਾਕਟਰ ਸਾਹਿਬ ਵੀ ਕੀ ਕਰਨ, ਬਿਮਾਰੀ ਉਹਨਾਂ ਨੂੰ ਵੀ ਲੱਗਦੀ ਪਈ। ਨਿਰੀ ਮੁਸ਼ਕ ਬਿਮਾਰੀ, ਮੱਛਰ ਕੀੜਾ, ਸੱਪ ਕੀੜਾ ਤੇ ਪਾਣੀ ਨਾਲ ਹਾਲਾਤ ਮਾੜੇ ਨੇ। ਇੰਨਾ ਕੁ ਕੰਮ ਖਰਾਬ ਹੋ ਗਿਆ, ਇੱਕ ਮਹੀਨਾ ਹੋ ਗਿਆ, ਪਾਣੀ ਦੀ ਕਰਾਸ ਹੈ ਹੀ ਨਹੀਂ ਕਿਤੇ ਵੀ।
ਜਿਹੜੇ ਕਮਰੇ ਹੈਗੇ ਜਾਂ ਪੇਸ਼ੈਂਟ ਦੇ ਰੂਮ ਹੈਗੇ ਜਾਂ ਡਾਕਟਰ ਹੈਗੇ, ਉੱਥੇ ਦੇ ਕੀ ਹਾਲਾਤ ਹੈ?
ਉੱਥੇ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਸਰ।
ਉਹਦਾ ਕੀ ਕਾਰਨ ਹੈ?
ਪਾਣੀ ਨੇ ਸਰ, ਜਿਹੜਾ ਵੀ ਬਟਨ ਨੂੰ ਹੱਥ ਲਾ ਦੋ ਕਰੰਟ ਪੈਂਦਾ ਹੈ।
ਬਾਹਰ ਨਾਲੋਂ ਹਸਪੀਟਲ ਅੰਦਰ ਉੱਚਾ ਜਾਂ ਨਹੀਂ?
ਨੀਵਾਂ ਜੀ।
ਨੀਵਾਂ ਜੀ।
ਪਰਲੀ ਸਾਈਡ ਉੱਚੀ ਹੈ, ਆਹ ਸਾਰੀ ਸਾਈਡ ਸਾਰੀ ਨੀਵੀਂ, ਸਾਰੀ ਡੁੱਬੀ ਪਈ ਹੈ। ਤਕਰੀਬਨ ਇੰਨਾ ਇੰਨਾ ਪਾਣੀ ਅੰਦਰਾਂ 'ਚ। ਜਿਹੜਾ ਉਹਨਾਂ ਦਾ ਸਮਾਨ ਸੀ ਸਾਰਾ ਡੁੱਬ ਕੇ ਖਰਾਬ ਹੋ ਗਿਆ। ਅਸੀਂ ਵੀ ਇੱਥੇ ਚਲੋ ਮੈਡੀਸਨ ਲੈਣ ਆਉਂਦੇ ਹਾਂ, ਦਵਾਈ ਆਪਣੇ ਘਰ ਦੇ ਬੱਚਿਆਂ ਦੀ ਲੈਣ ਆਉਂਦੇ ਹਾਂ। ਜਦੋਂ ਇਹਨਾਂ ਦੇ ਹਾਲਾਤ ਦੇਖਦੇ, ਉਹ ਵੀ ਕੀ ਕਰਨ ਡਾਕਟਰ ਸਾਹਿਬ, ਉਹ ਵਿਚਾਰੇ ਰੋਂਦੇ ਨੇ। ਕਦੀ ਕਿਸੇ ਨੂੰ ਪੈਸੇ ਦਿੰਦੇ ਨੇ, ਆਪਣੇ ਕੋਲ ਆਪਣੇ ਕੋਲ ਪੈਸਾ ਦੇ ਦੇ ਕੇ ਉਹ ਵਿਚਾਰੇ ਕੰਮ ਕਰਾਉਂਦੇ ਪਏ ਨੇ। ਸਰਕਾਰਾਂ ਦਾ ਤੇ ਫਰਜ਼ ਨਹੀਂ ਆ।
ਕਰ ਚਾਚਾ ਮਾੜਾ ਦੇ ਹਾਲਾਤ ਬਣੇ?
ਬਹੁਤ ਮਾੜੇ ਹਾਲਾਤ ਹੈ ਸਰ। ਇਹ ਤੇ ਵੇਖੋ ਜੀ, ਚਾਰ ਚਾਰ ਪੰਜ ਪੰਜ ਪਾਣੀ ਖੜਾ ਹੈ ਪੰਜ ਫੁੱਟ, ਠੀਕ ਨੀ? ਅੱਜ ਜਿੱਥੇ ਨੀਵੀਆਂ ਥਾਵਾਂ ਉੱਥੇ ਦੇ ਹਿਸਾਬ ਨਾਲ ਮੇਰੇ ਗਲ ਗਲ ਪਾਣੀ ਆਂਦਾ ਹੋਣਾ। ਇੱਥੇ ਹਸਪੀਟਲ ਦੇ ਅੰਦਰ ਮਹਾਰਾਜ ਇੰਨਾ ਪਾਣੀ ਖੜਾ ਹੈ ਤੇ ਡਾਕਟਰ ਕੀ ਕਰ ਸਕਦੇ ਆ? ਡਾਕਟਰ ਵੀ ਆਪਣੇ ਕੱਪੜੇ ਲਾ ਕੇ ਤੇ ਜਾ ਕੇ ਅੰਦਰੋਂ ਦਵਾਈਆਂ ਲੈ ਕੇ ਆਉਂਦੇ ਆ। ਜੋ ਬੈਂਚ ਟੇਬਲ ਸਾਰੇ ਹੀ ਡੁੱਬੇ ਹੋਏ ਨੇ। ਉਹ ਚੇਅਰ ਪਈ ਹੈ, ਉਹ ਵੀ ਮਹਾਰਾਜ ਸਾਰੀ ਡੁੱਬੀ ਹੋਈ ਹੈ। ਉੱਥੇ ਆਣ ਕੇ ਕੌਣ ਬੈਠੇਗਾ?
ਕਿੰਨੇ ਦਿਨਾਂ ਤੋਂ ਏਦਾਂ ਪਾਣੀ ਹੈ?
ਇਹ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣੇ ਆ, ਬਾਰਿਸ਼ਾਂ ਦਾ ਕਰਕੇ ਨਾ ਪਾਣੀ ਬਹੁਤ ਆ ਰਿਹਾ।
ਠੀਕ ਨਹੀਂ?
ਔਰ ਕੀ ਮੰਗ ਕਰਦੇ ਹੋ, ਕਿਹੋ ਜਿਹੀ ਪਰੇਸ਼ਾਨੀ ਆਉਂਦੀ ਆ?
ਮਹਾਰਾਜ, ਅਸੀਂ ਤੇ ਸਰਕਾਰ ਅੱਗੇ ਇਹੋ ਹੀ ਬੇਨਤੀ ਕਰਾਂਗੇ ਕਿ ਹਾਂ ਵੀ ਕੁਛ ਦੇਖੋ ਆਣ ਕੇ, ਕੁਛ ਸੋਚੋ ਇਸ ਚੀਜ਼ ਦਾ। ਨਹੀਂ ਕੋਈ ਪੇਸ਼ੈਂਟ ਆ ਰਿਹਾ, ਕੋਈ ਦਵਾਈ ਲੈਣ ਆ ਰਿਹਾ, ਉਹ ਕੀ ਲਏਗਾ ਦਵਾਈ ਇੱਥੋਂ? ਕਿੱਦਾਂ ਦੇਣਗੇ ਡਾਕਟਰ ਵੀ ਦਵਾਈ?